ਸਵਾਗਤ ਆ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਕਈ ਦਿਨ ਹੋ ਗਏ ਬਣਾਇਆ ਨਹੀਂ ਸੀ ਬਲੌਗ। ਅੱਜ ਅਸੀਂ ਜਾਣਾ ਆ ਦੂਸਰਾ, ਇੱਥੇ ਇੱਕ ਸ਼ਹਿਰ ਹੈਗਾ ਕੋਂਗਸਬਰਗ, ਉੱਥੇ ਤੇ ਨਾਲੇ ਖਾ ਕੇ ਆਵਾਂਗੇ ਕੁਛ ਤੇ ਨਾਲੇ ਜੋਰੇ ਦਾ ਥੋੜ੍ਹਾ ਸਮਾਨ ਲੈਣਾ ਤੇ ਉੱਥੇ ਜਾ ਰਹੇ ਆ। ਚਲੋ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ। ਓਕੇ ਜੀ, ਫਿਰ ਮਿਲਦੇ ਆ। ਚਲੋ ਆ ਜਾਓ। ਅੱਜ ਅਸੀਂ ਆਏ ਹਾਂ ਇੱਥੇ ਘੁੰਮਣ, ਦੂਸਰੇ ਸ਼ਹਿਰ ਹੈਗਾ ਕੋਂਗਸਬਰਗ, ਜਿੱਥੇ ਅਸੀਂ ਰਹਿੰਦੇ ਆ, ਨਾਲ ਹੀ ਇੱਕ ਸ਼ਹਿਰ ਪੈਂਦਾ ਕੋਂਗਸਬਰਗ, ਤੇ ਆਪਾਂ ਕਿਹਾ ਉੱਥੇ ਸ਼ੋਪਿੰਗ ਕਰਨ ਆਏ ਆ। ਜੋਰੇ ਲਈ ਥਰਮੋਸ ਲੈਣੀ ਆ, ਉਹਨੇ ਜਾਣਾ ਟੂਰ ਤੇ ਇਟਲੀ, ਮੁੰਡੇ ਨੇ ਘੁੰਮਣ ਸਕੂਲ ਵੱਲੋਂ। ਉਹਨੂੰ ਚਾਹੀਦੀ ਥਰਮੋਸ, ਜਿਹਦੇ ਵਿੱਚ ਉਹਨੂੰ ਪਾ ਕੇ ਦੇਣਾ ਦੁੱਧ ਦੇ ਵਿੱਚ ਚਾਕਲੇਟ। ਕਿੱਦਣ ਜਾ ਰਿਹਾ ਇਹ ਘੁੰਮਣ ਇਟਲੀ? ਕਿੱਦਣ ਜਾ ਰਿਹਾ ਇਟਲੀ ਘੁੰਮਣ ਇਹ? ਟਿਊਜ਼ਡੇ। ਸੁੱਤਾ ਪਿਆ, ਇਹਨੂੰ ਕਹੋ ਉੱਠ ਕੇ ਲਿਖ ਲਾ ਹੁਣ। ਦੇਖ ਲਾ ਹੁਣ ਅੰਦਰ, ਮਿਲੀ ਨਹੀਂ? ਇਹ ਤੇ ਇੱਥੇ ਤਾਂ ਗਿਫਟ ਵਾਲੀ ਹੈ ਤਾਂ ਸ਼ਾਇਦ ਹੀ ਹੋਵੇ। ਹੈਂ? ਆਹ, ਇਹ ਵੀ ਉਹੀ ਆ ਜਿਹੜੀਆਂ ਦੇਖ ਕੇ ਆਈ ਆ। ਆਹ ਇੱਕ ਦੁਕਾਨ ਹੈਗੀ ਆ, ਫੀਲ ਆ ਇਹਦਾ ਨਾਂ। ਇੱਥੇ ਸਾਰੇ ਗਿਫਟ ਵਗੈਰਾ ਮਿਲਦੇ ਆ, ਡੈਕੋਰੇਸ਼ਨ ਦਾ ਸਮਾਨ ਆ ਜਾਂ ਹੋਰ ਆ ਖੁਸ਼ਬੂ ਵਾਲੀਆਂ ਚੀਜ਼ਾਂ ਆ ਹੈਗੀਆਂ। ਦੇਖ ਲਓ ਇੱਧਰ, ਤੁਹਾਨੂੰ ਦਿਖਾਉਣਾ ਤਸਵੀਰਾਂ, ਤਸਵੀਰਾਂ, ਰੇਟ ਦਿਖਾਵਾਂ ਤੁਹਾਨੂੰ। ਆਹ ਦੇਖੋ, ਇਹਦਾ ਕੀ ਰੇਟ ਆ। ਆਹ ਦੇਖੋ, 2000 ਦੀ ਆ। ਇਹ ਨਹੀਂ ਜਾਣੀ, ਇਹ ਤੋਂ ਪਿਛਲੀ ਹੈ ਸ਼ਾਇਦ 2000 ਦੀ। ਆਹ ਵਾਲੀ ਆ ਕੀ ਆ, ਦੇਖ ਲਓ, ਕੱਪੜਾ ਪੈਕ ਕਰਤਾ, ਕੱਪੜਾ ਲਾ ਕੇ 2000, ਮਤਲਬ ਕਿ 16,000 ਦੀ ਲੀਰ ਇੱਕ ਵਿੱਚ ਕਰਤੀ। ਬਹੁਤ ਮਹਿੰਗੀਆਂ ਤਸਵੀਰਾਂ ਲਾਈਆਂ ਇਹਨਾਂ ਨੇ, ਅੱਗ ਲਾਈ ਆ ਸਮਾਨ ਨੂੰ, ਆਹ ਗਿਫਟ ਵਗੈਰਾ। ਕੀ ਕਹਿੰਦੀ ਆ?
ਉਹ ਕਹਿੰਦੇ ਕਿੱਡ ਦੇ ਮੂਹਰੇ ਉਹ ਦੁਕਾਨ ਆ, ਉੱਥੇ ਮਿਲ ਸਕਦੇ ਨੇ।
ਆਹ ਅਸੀਂ ਹੁਣ ਘੁੰਮ ਰਹੇ ਆ ਜੀ ਇੱਥੇ ਸੈਂਟਰ 'ਚ, ਸ਼ਾਪਿੰਗ ਵਗੈਰਾ ਕਰ ਰਹੇ ਆ, ਦੇਖ ਰਹੇ ਆ ਦੁਕਾਨਾਂ ਅੰਦਰ ਜਾ ਜਾ ਕੇ, ਕਿ ਕੋਈ ਪਸੰਦ ਆਉਂਦਾ ਤਾਂ ਲੈਂਦੇ ਆ। ਆ ਗਈ ਕੱਪੜੇ ਦੀ ਦੁਕਾਨ ਜੈਕ ਐਂਡ ਜੋਨ, ਤੇ ਆ ਇੱਧਰ ਕੁੜੀਆਂ ਦਾ ਆ।
ਆਹ ਦੇਖੋ ਜੀ, ਇੱਕ ਦੁਕਾਨ ਹੈਗੀ ਇਹਦਾ ਰਿਚੁਅਲ। ਇਹਦੇ ਵਿੱਚ ਮਿਲਦੇ ਆ ਖੁਸ਼ਬੂ ਵਾਲੀਆਂ ਚੀਜ਼ਾਂ ਦਾ ਘਰ 'ਚ ਰੱਖਣ ਨੂੰ, ਫਰੈਗਨੈਂਸ ਬਹੁਤ ਵਧੀਆ ਆਉਂਦੀ ਆ। ਇੰਡੀਆ ਦੇ ਪ੍ਰੋਡਕਟ ਵੀ ਇਹਦੇ ਵਿੱਚ ਹੈਗੇ ਆ ਕਈ। ਬਾਹਲੀ ਜ਼ਬਰਦਸਤ ਚੀਜ਼ ਆ। ਨਹਾਉਣ ਨੂੰ ਜੇ ਕੋਈ ਨਹਾ ਲਓ ਤੇ 3-4 ਦਿਨ ਖੁਸ਼ਬੂ ਆਉਂਦੀ ਬੰਦੇ ਕੋਲੋਂ। ਇਹਨਾਂ ਸ਼ੈਂਪੂਆਂ ਨਾਲ, ਕਰੀਮਾਂ ਬਹੁਤ ਜ਼ਬਰਦਸਤ ਆ।
ਆਹ ਦੇਖੋ, ਇਹਨਾਂ ਦੀ ਕਰੀਮ ਸੈਂਪਲ ਦਿੱਤਾ। ਆਹ ਦੇਖੋ, ਸੈਂਪਲ ਦਿੱਤਾ, ਆਹ ਦੇਖੋ।
ਇਹ ਹੈ ਹੀ ਬੜੀ ਜ਼ਿਆਦਾ ਪਾਈ ਇਹ ਚ।
ਸੈਂਪਲ ਸਾਰੇ ਨੂੰ ਦਿੰਦੇ ਬਾਹਰ।
ਖੁਸ਼ਬੂ ਬੜੀ ਆ ਮੇਗਾ।
ਹਾਂ।
ਆਹ ਪਰਫਿਊਮ ਵਗੈਰਾ ਇੱਥੋਂ ਮਿਲਦੇ ਆ। ਇੱਕ ਵਾਰੀ ਲਾਓ ਤੇ ਫਿਰ ਯਾਦ ਰੱਖੋਗੇ ਇਹ ਦੁਕਾਨ ਨੂੰ ਕਿ ਕੋਈ ਹੈ ਚੀਜ਼ ਲਾਈ ਆ ਘਰਾਂ ਦੇ ਵਿੱਚ ਰੱਖਣ ਨੂੰ ਖੁਸ਼ਬੂ ਵਾਸਤੇ। ਤੌਲੀਆਂ 'ਚ ਵੀ ਆਉਂਦੀ ਖੁਸ਼ਬੂ, ਤੌਲੀਏ ਜਿਹੜੇ ਰੱਖੇ ਹੋ ਆ।
ਇਹਨਾਂ ਦਾ ਬ੍ਰਾਂਡ ਆ।
ਹਾਂ, ਟੈਸਟਰ ਚੈੱਕ ਕਰ ਸਕਦੇ ਤੁਸੀਂ। ਆਹ ਦੇਖੋ ਲਿਖਿਆ ਟੈਸਟਰ ਪਾ ਕੇ। ਜੋਰੇ ਉੱਠ ਕੇ ਲੈ ਲਾ ਓਏ ਤੂੰ ਵੀ ਕੁਛ।
ਇਹ ਅਸੀਂ ਵਰਤਿਆ ਹੈ ਘਰ।
ਹਾਂ, ਇਹ ਬਹੁਤ ਵਧੀਆ ਵਾ ਰੈੱਡ ਵਾਲਾ, ਸ਼ਾਨਦਾਰ ਆ ਚੀਜ਼।
ਆ ਇਹਨਾਂ ਦਾ ਨਵਾਂ ਲਾਂਚ ਹੋਇਆ।
ਆਹ ਦੇਖੋ ਜੀ, ਇਹਨਾਂ ਦੀ ਆਹ ਮੋਮਬੱਤੀ 700 ਦੀ, ਯਾਨੀ ਇੰਡੀਆ ਦੇ 6000 ਦੀ ਆ। ਇਹ ਤਾਂ ਫਿਰ ਜਦੋਂ ਜਗਣੀ ਆਪ ਹੀ ਆਉਣੀ ਖੁਸ਼ਬੂ, ਨਾ ਵੀ ਆਉਗੇ ਬੰਦੇ ਤਾਂ ਵੀ ਕਹਿਣਾ ਬਹੁਤ ਆ ਰਹੀ ਆ ਖੁਸ਼ਬੂ। ਹੈ ਕਿਉਂ?
ਆ ਇਹਨਾਂ ਦਾ ਨਵਾਂ ਬ੍ਰਾਂਡ ਆਇਆ।
ਆਹ ਵਾਲਾ।
ਆਹ ਵਾਲਾ। ਇਹ ਲਾਂਚ ਹੋ ਰਿਹਾ ਹੈ।
ਨੀਹਤ ਆਹੋ ਨਵਾਂ ਆ।
ਇਹ ਨਵਾਂ ਆਇਆ।
ਆਉਂਦੇ ਹੀ ਰਹਿੰਦੇ ਆ, ਮਹੀਨੇ ਬਾਅਦ ਆ ਜਾਂਦਾ ਨਵਾਂ ਕੋਈ ਨਾ ਕੋਈ।
ਅਸੀਂ ਆ ਲਿਆ ਆਹ ਵਾਲਾ।
ਕੀ ਹੈ ਇਹ?
ਇਹ ਹੈਗੀ SPF 50।
ਇਹ ਕੀ ਕਰਨਾ ਇਹਨੂੰ?
ਕਰੀਮ।
ਓਕੇ।
ਅਸੀਂ ਇਹ ਲਿਆ।
ਆਹ ਦੇਖੋ ਜੀ, ਇੱਕ ਹੋਰ ਤੁਹਾਨੂੰ ਦਿਖਾਉਣਾ ਮੋਮਬੱਤੀ। ਆਹ ਵੀ ਮੋਮਬੱਤੀ ਐਡੀ ਬ੍ਰਾਂਡ ਇਹਨਾਂ ਦਾ। ਆਹ ਦਾ ਰੇਟ ਦਿਖਾਉਣਾ, 3299 ਸੀ, ਹੁਣ 1800 ਕੁਛ ਦੀ ਕੀਤੀ, ਜਾਣੀ ਕਿ ਪਹਿਲਾਂ ਸੀ ਇਹ 22-23 ਹਜ਼ਾਰ ਦੀ, ਹੁਣ ਇਹ ਕੀਤੀ ਆ 11-12 ਹਜ਼ਾਰ ਦੀ। ਮੋਮਬੱਤੀ ਦੇ ਰੇਟ ਹੀ 32,000 ਆ।
ਆਹ
ਇਹ ਉਹੀ ਆ ਪਰਫਿਊਮ ਜਿਹੜੇ ਆਪਣੇ ਦਰਾਮਨ ਆ।
ਉਹ ਤਾਂ ਠੀਕ ਆ।
ਐਵੇਂ ਹੀ ਆ, ਦਰਾਮਨ ਵੀ ਹੈਗੀ ਇਹ।
ਨਹੀਂ, ਇਹ
ਕਿਉਂ ਨਹੀਂ ਹੈਗੀ? ਏਅਰਪੋਰਟ ਵਾਲੀ ਜਿਹੜਾ ਆਪਾਂ ਕਰਨੇ ਹੁੰਦੇ ਉਹ ਆ ਇਹ। ਹਾਂ, ਪਤਾ ਆ ਕਾਫੀ ਪੀਓ ਉੱਥੇ ਐਸਪ੍ਰੈਸੋ ਹਾਊਸ। ਪੀਣੀ ਕਾਫੀ ਤਾਂ ਬਾਅਦ ਚੋਂ।
ਪਹਿਲਾਂ ਖਾਣਾ ਖਾਣਾ।
ਓਕੇ, ਪਹਿਲਾਂ ਖਾਣਾ ਖਾ ਲੈਂਦੇ ਆ।
ਪਹਿਲਾਂ ਜੋਰੇ ਦਾ ਸਮਾਨ ਲੱਭ ਲਈਏ, ਖਾਣਾ ਤਾਂ ਬਾਅਦ ਚ।
ਤੇ ਹੋਰ ਲੱਭ ਜਾਣਾ।
ਇਹਦਾ ਸਮਾਨ ਤਾਂ ਬਾਅਦ।
ਆ ਇਹ ਅੰਦਰ ਸੇਲਾਂ ਸੂਲਾਂ ਅਜੇ ਹੈਗੀ ਕਾਫੀ ਲੱਗੀਆਂ ਆ। ਜੋਰੇ ਦਾ ਲੈਣਾ ਨਹੀਂ ਉਹ H&M ਆ ਦੇ ਆ ਗਿਆ ਕੁਛ ਸਮਾਨ। ਇੱਥੋਂ ਬੱਚਿਆਂ ਦੇ ਮਿਲ ਜਾਂਦੇ ਆ ਜੀ, ਤੁਹਾਨੂੰ ਪਤਾ ਬੱਚਿਆਂ ਚੇਂਜ ਹੁੰਦੇ ਹੀ ਰਹਿੰਦੇ, ਸਸਤਾ ਹੀ ਮਿਲ ਜਾਂਦੇ ਆ ਥੋੜੇ ਤਾਂ ਵਧੀਆ ਵੀ H&M ਚੋਂ। ਇਹਦੇ ਲਈ ਲੱਭਦੇ ਆ ਇੱਥੋਂ।
ਸਸਤਾ ਸੁਸਤਾ ਹੁਣ ਨਹੀਂ ਰਿਹਾ ਕੁਛ ਵੀ Norway.
ਆ ਚੱਲ ਸਸਤਾ ਨਹੀਂ ਤਾਂ ਫੇਰ ਵੀ ਚੱਲ ਮਿਲ ਤਾਂ ਜਾਂਦਾ, ਇਹ ਤਾਂ ਇੰਨਾ ਹੀ ਬੜਾ। ਸਾਈਜ਼ ਸੂਈਜ਼ ਵਧੀਆ ਤਰੀਕੇ ਨਾਲ ਲੱਭ ਲੁੱਭ ਜਾਂਦੇ ਨਿਆਣਿਆਂ ਦੇ ਇੱਥੋਂ।
ਉਹ ਤਾਂ ਹੈ।
ਆਹ ਸਾਰਾ ਬੁੜੀਆਂ ਦਾ ਏਰੀਆ ਆ, ਬੀਬੀਆਂ ਦਾ, ਬੱਚਿਆਂ ਦਾ ਉੱਪਰ ਆ। ਲਿਫਟ ਹੈਗੀ ਆ ਇੱਥੇ ਆ ਦੇ।
ਆ ਇੱਧਰ ਆ ਦੇਖਿਓ।
ਮੈਂ ਉੱਥੇ ਆ ਜਾ ਤੂੰ,
ਮੈਂ ਆਂਦੀ
ਮੈਂ ਚੱਲ ਜਾਂਦਾ ਇੱਧਰੋਂ। ਉਹ ਉੱਥੇ ਲਿਫਟ ਹੈਗੀ, ਹੁਣ ਉਹ ਮੇਗਾ ਉੱਧਰੋਂ ਚ ਹੀ ਆਊਗੀ, ਫਿਰ ਉਹ ਜੋਰੇ ਦੀ ਰੇਹੜੀ ਹੈ ਨਾ। ਇੱਥੇ ਹੈਗਾ ਬੱਚਿਆਂ ਦਾ ਸਾਰਾ ਇਹ ਏਰੀਆ। ਜੋਰੇ ਦਾ ਲੱਭ ਰਹੇ ਆ ਜੀ ਸਮਾਨ ਪ੍ਰੋਫੈਸਰ ਦਾ। ਕੈਪਸ ਵਗੈਰਾ ਨਾ ਲੈ ਲਈ ਇੱਕ ਦੋ ਉਹਦੀਆਂ, ਗਰਮ ਹੱਲੇ ਠੰਡ ਹੈਗੀ ਆ ਇੱਥੇ। ਮਿਲੀਆਂ?
ਹਾਂ, ਦੇਖੋ ਹੈ।
ਸਹੀ ਆ, ਇਹ ਦੋ ਲੈ ਲਾ, ਦੋ ਵਧੀਆ।
ਇੱਕ ਆ ਇੱਕ ਆ ਸਕੂਲੇ ਆ ਗਏ ਨੇ।
ਮੌਂਕੀ
ਆ ਦੇਖੋ।
ਹਾਂ ਬਹੁਤ ਸੋਹਣੇ ਲੱਗੇ, ਮੈਂ ਦੇਖੇ ਪਹਿਲਾਂ ਵੀ ਇੱਥੇ ਟੰਗੇ, ਸੋਹਣੇ ਆ।
ਹਾਂ, ਸੋਹਣੇ ਆ ਨਾ।
ਇਹ ਨਾ ਹੈਗਾ ਜਿੱਦਾਂ ਪ੍ਰੋਫੈਸਰ ਨੇ ਪਾ ਕੇ ਜਾਣੇ ਆ ਨਾ।
ਜੁੱਤੀ ਇਹਨੇ ਕਿਹਨੂੰ ਘਰ ਪਾਉਣ ਨੂੰ ਨਾ ਟੀ-ਸ਼ਰਟਾਂ ਦਾ ਸੈੱਟ ਲੈਣਾ ਆ।
ਜੋਰੇ ਸੁੱਤਾ ਆ, ਬਹੁਤ ਸੋਹਣੇ ਆ।
ਉਹ ਘਰ ਪਾਉਣ ਆਹ ਦੇਖਿਓ ਟੀ-ਸ਼ਰਟਸ। ਇਹ ਹੁਣ ਜਿੱਦਾਂ ਵੱਡਾ ਹੁੰਦਾ ਪਿਆ ਨਾ।
ਕਿਹੜੀਆਂ
ਆਹ ਦੇਖੋ ਕਿੱਦਾਂ ਦੀਆਂ।
ਆ ਸੋਹਣੀਆਂ ਮਿੱਕੀ ਮਾਊਸ, ਇਹਨੇ ਤਾਂ ਪਸੰਦ ਕਰਨੀ ਆ ਇਹ।
ਨਾਲੇ ਪੂਰੀ ਬਾਹਾਂ ਦੀਆਂ, ਨਾਲੇ ਘਰ ਚ ਦਾ ਉਹ ਹੁੰਦਾ ਨਾ, ਨਾਲੇ ਫਲ ਪੈਣੀਆਂ।
ਲੈ ਲੈ ਲਾ, ਆ ਲੈ ਫੜ, ਆ ਵੀ ਲੈ ਲਾ, ਵਧੀਆ ਆ।
ਲੈ ਲਈਏ। ਬਸ ਹੁਣ ਇਹਦੀ ਇੱਕ ਚੀਜ਼ ਰਹਿ ਗਈ। ਆ ਜਿਹੜੀ ਟੀ-ਸ਼ਰਟ ਆ, ਇਹਨੇ ਸਕੂਲੇ ਪੇਂਟ ਕਰਨੀ ਮੰਗਲਵਾਰ ਨੂੰ।
ਆਹੋ ਉਹ ਚਿੱਟੀ ਕਹਿੰਦੇ ਚਾਹੀਦੀ ਆ,
ਹਾਂ, ਪੇਂਟ ਕਰਨੀ ਆ।
ਕਰ ਲਵੇ ਪੇਂਟ ਦੇ ਪੈਸੇ ਦੇ ਆ, ਇੱਦਾਂ ਨਾ ਨਿਕਲੇ।
ਨਹੀਂ ਨਹੀਂ, ਮੈਂ ਤਾਂ ਮਾੜਾ ਦੇਖਦੀ ਪਈ ਆ।
ਆ ਲਓ, ਆ ਗਿਆ ਲੱਭ H&M। ਇਹ ਲਿਆਂਦਾ ਜੋਰੇ ਦਾ ਸਮਾਨ, 1000 ਲਿਆ ਤੇ ਸਿੱਧਾ 8000 ਇੰਡੀਆ ਦਾ। ਆਹ ਪੂਸੇ 'ਚ ਆਹ 8000 ਦਾ ਸਮਾਨ ਆ, ਇਹਦੇ ਵਿੱਚ ਤਿੰਨ ਚੀਜ਼ਾਂ। ਇੰਨਾ ਇੱਥੇ ਸਸਤਾ ਸਮਾਨ ਆ ਨਾ, ਮੈਂ ਕਹਿੰਦਾ ਛੱਡ ਹੀ ਦਿਓ Norway 'ਚ। ਬਹੁਤ ਸਸਤਾ ਦੇਸ਼ ਆ ਇਹ। ਸਾਰਿਆਂ ਨੂੰ ਕਹੂੰਗਾ ਮੈਂ, ਜਿੰਨੇ ਵੀ ਯੂਰਪ 'ਚ ਲੋਕ ਰਹਿੰਦੇ, ਇੱਥੇ ਸ਼ਿਫਟ ਹੋਵੋ ਜੇ ਆਪਣਾ ਆਪ ਨੂੰ ਬਚਾਉਣਾ। Norway 'ਚ ਆਓ ਤੇ ਸਸਤਾ ਸਮਾਨ ਪਾਓ। ਰਿਹਾਇਸ਼ਾਂ ਬਹੁਤ ਸਸਤੀਆਂ ਇੱਥੇ, ਖਾਣਾ ਪੀਣਾ, ਬਿਜਲੀ ਦੇ ਬਿੱਲ ਬਹੁਤ ਸਸਤਾ Norway 'ਚ। ਲਓ ਜੀ, ਅਖੀਰ ਉਹ ਚੀਜ਼ ਲੱਭ ਹੀ ਗਈ ਆ ਜਿਹੜੀ ਅਸੀਂ ਲੱਭਦੇ ਸੀ, ਬੋਤਲ। ਇਹ 'ਚ ਇਹ ਆ ਕਿ ਥੋੜ੍ਹਾ ਜਿਹਾ ਗਰਮ ਗੁਰਮ ਵੀ ਰਹਿ ਜਾਂਦੀ ਆ ਚੀਜ਼। ਥਰਮੋਸ ਬੱਚਿਆਂ ਦੀ ਆ, ਦਿਖਾ ਦਾਂ।
ਨਾ ਯਾਰ।
ਕਿੰਨੇ ਦੀ ਲਾਈ ਆ ਇਹ?
ਉਹ ਤਾਂ ਹੈਗੀ ਆ 500 ਦੀ ਆ ਤੇ ਸੇਲ ਲੱਗੀ ਆ।
ਅੱਛਾ।
500 ਦੀ ਆ।
100 ਘੱਟ ਜਾਣਾ।
20% ਤੇ ਆ।
ਆਹੋ, ਚੱਲ ਕੋਈ ਨਹੀਂ, ਜਿੰਨੇ ਦੀ ਵੀ ਹੈਗੀ ਲੈ ਲਓ।
ਯਾਰ, ਇਹ ਏਦਾਂ ਦੇਖਿਆ ਜਾਵੇ ਆ ਡੱਬੇ 'ਚ ਜੇ ਡੱਬੇ 'ਚ ਹੈ ਕੀ ਆ?
4000 ਦੀ।
ਪਲਾਸਟਿਕ ਆ, ਕੱਖ ਨਹੀਂ ਆ ਡੱਬੇ 'ਚ। ਜਿਹੜੀ ਚੀਜ਼ ਆ ਦੇਖਿਓ, ਤੁਹਾਨੂੰ ਦਿਖਾਉਂਦੀ ਆ। ਆਹ ਡੱਬਾ, ਇਹਦੇ ਵਿੱਚ ਵੀ
ਜਿੰਨੇ ਮਰਜੀ ਉੱਥੋਂ ਚੱਕੋ ਸਾਰਾ 50 ਰੁਪਏ ਦਾ ਇੰਡੀਆ ਨਾ ਘੰਟਾ ਘਰੋਂ। ਉੱਠ ਜਾ ਜੋਰੇ, ਤੂੰ ਵੀ ਤਾਂ ਦੇਖ ਲਾ ਉੱਠ ਕੇ, ਸੁੱਤਾ ਹੀ ਰਹਿਣਾ ਅੱਜ।
ਆਹ ਅੱਛਾ, ਉਹ ਆਹ ਦੇਖੋ, ਇਹਦੇ 'ਚ ਹੁਣ ਪ੍ਰਿੰਟ ਕਲਰ ਵੀ ਆ ਗਏ। ਪਹਿਲਾਂ ਪਲੇਨ ਸੀਗੇ ਨਾ, ਹੁਣ ਪ੍ਰਿੰਟਡ ਆ ਗਏ।
ਸੋਹਣਾ ਆ, ਮੋਰ ਮਾਰ ਜਿਹਾ ਬਣਾਤੇ ਆ, ਇੰਡੀਆ ਦਾ ਮੋਰ ਆ ਇਹ।
ਮੋਰਾਂ ਨੇ ਤਾਂ ਪੈਸੇ ਲੈਣੇ। ਮੋਰਾਂ ਦੇ ਤਾਂ ਪੈਸੇ ਆ।
ਸਹੀ ਗੱਲ ਆ। ਚਲੋ ਲੈਂਦੇ ਆ ਅਸੀਂ।
ਆਹ ਦੇਖੋ, ਹੁਣ ਜਦੋਂ ਇਹਨੇ ਵੱਡਾ ਹੋਣਾ ਤਾਂ ਸਕੂਲ ਦਾ ਬੈਗ ਆਹ ਵਾਲਾ ਹੋਣਾ। ਇਹ ਤਾਂ ਕੁੜੀਆਂ ਦਾ, ਮੁੰਡਿਆਂ ਦਾ।
ਹਾਂ, ਮੁੰਡਿਆਂ ਦੇ ਹੀ ਆ।
ਨਹੀਂ,
ਨਹੀਂ, ਕੁੜੀਆਂ, ਹਾਂ ਤਾਂ ਕੁੜੀਆਂ ਦੇ ਆ। ਥੱਲੇ ਵੀ ਆ ਮੁੰਡਿਆਂ ਦੇ। ਮੁੰਡਿਆਂ ਦੇ ਇੱਦਾਂ ਹੀ ਹੁੰਦੇ ਆ ਝੋਲੇ ਹੀ, ਕੁੜੀਆਂ ਦੇ ਵਧੀਆ ਹੁੰਦੀਆਂ ਚੀਜ਼ਾਂ। ਮੁੰਡਿਆਂ ਨੂੰ ਝੋਲੇ ਝਾਲੇ ਇੱਦਾਂ ਦੇ ਹੀ ਬਣਾ ਕੇ ਦਿੰਦੇ ਅਗਲੇ। ਹਾਂ ਹੀ, ਹਾਂ ਹੀ ਆ।
ਆਹ 1000 ਦੀ ਆ।
ਉਹ ਉੱਧਰ ਆ ਮੁੰਡਿਆਂ ਦੇ, ਉਹ
ਚੱਲ ਜੋ ਲੈਣੇ ਪਏ ਦੇਖ ਲਾਂਗੇ।
ਆ
ਹਾਂ, ਇਹ ਆ ਜੋਰੇ ਦੇ।
ਇਹ ਆ ਪਰ ਇਹ ਉਹ ਚੀਜ਼ ਨਹੀਂ ਹੈਗੀ ਆ ਜਿਹੜੀ ਮੈਂ ਲੱਭਦੀ ਪਈ। ਆ ਦੇਖੋ, ਇਹਨਾਂ ਕੁੜੀਆਂ ਦੇ ਕਿੰਨੇ ਸੋਹਣੇ ਆ ਨਾ।
ਹਾਂ, ਤੈਨੂੰ ਦੱਸਿਆ ਤਾਂ ਮੁੰਡਿਆਂ ਦੇ ਇੱਦਾਂ ਹੀ ਹੁੰਦੇ ਆ। ਮੁੰਡਿਆਂ ਦੇ ਕੱਪੜੇ ਵੀ ਨਹੀਂ ਲੱਭਦੇ ਤੇ ਕੁੜੀਆਂ ਦੇ ਜਿੰਨੇ ਮਰਜ਼ੀ ਕੱਪੜੇ ਲਓ।
ਆਹ ਦੇਖੋ। ਆਹ ਦੇਖੋ ਹੈ। ਜੋਰੇ ਨੇ ਆਹ ਸਕੂਲ ਦਾ ਬੈਗ ਲੈ ਕੇ ਜਾਣਾ ਹੁਣ।
ਬਹੁਤ ਸੋਹਣੀ ਆ। ਇਹ ਸੋਹਣੀ ਆ।
ਹਾਂ, 1000 1100 ਦੀ ਹੈ।
ਕੋਈ ਨਹੀਂ, ਠੀਕ ਆ।
ਆਹੋ। ਹਾਈ ਹਾਈ, ਇਹ ਜੋਰੇ ਦਾ ਹੁਣ ਸਕੂਲ ਦਾ
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ। ਜੋਰੇ ਦਾ ਤਾਂ ਹੋ ਗਿਆ ਸਮਾਨ ਪੂਰਾ। ਸਹਿਜ, ਮੈਂ ਤੇ ਹੱਥ ਰੱਖਦਾ ਇੱਕ ਮਿੰਟ ਬਾਹਰ ਖਿੱਚ ਕੇ ਰੱਖੀ।
ਖਿੱਚਿਆ।
ਛੱਡਦਾ।
ਛੱਡ ਦੋ, ਛੱਡ ਦੋ। ਪੂਰਾ ਟਾਈਟ।
ਮੈਂ ਮੋਹਰੇ ਹੋ ਜਾਣਾ। ਜੋਰਾ, ਇਹਨੂੰ ਠਾਲ ਹੁਣ, ਬਹੁਤ ਸੋ ਲਿਆ ਇਹਨੇ। ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਖਾਣ ਪੀਏ ਕੁਛ, ਭੁੱਖ ਬਹੁਤ ਲੱਗੀ ਆ। pizza ਪੂਜਾ ਦੇਖਦੇ ਆ ਕਿਤੇ। ਬਾਈ ਦੇ ਅੱਗੇ ਆ ਜਾਈਂ, ਆਉਣ ਦੇ, ਆਉਣ ਦੇ, ਆਪੇ ਹੋ ਜਾਣਾ ਅੱਗੇ। ਚੱਲ
ਪਹਿਲੀ ਵਾਰੀ ਟਰਾਈ ਮੈਂ ਅੱਜ ਆਪਦੀ।
ਵੈ ਆ। ਨਹੀਂ, ਬਹੁਤ ਔਖਾ ਤਾਂ ਨਹੀਂ ਹੈਗਾ ਕੋਈ। ਅੱਜ ਤਾਂ ਦੇਖੀ ਕਿੱਦਾਂ ਰਸ਼ ਪਿਆ ਹੈ ਇਹਨਾਂ ਦੇ ਚਾਹ ਪੀਣ ਵਾਲਿਆਂ ਦੇ, ਕੌਫੀਆਂ।
ਅੱਜ ਸ਼ਨੀਵਾਰ ਆ ਨਾ, ਬੱਚੇ ਸਾਰੇ ਹੋਏ, ਹੌਟ ਚਾਕਲੇਟ ਬੱਚਿਆਂ ਨੇ ਲੈਣਾ।
ਪੂਰਾ ਰੌਲਾ ਪਿਆ ਆ ਜੀ ਕਾਫੀ ਸ਼ਾਪ ਤੇ। ਲੋਕੀ
ਜੋਰੇ ਨੂੰ ਵੀ ਹੌਟ ਚਾਕਲੇਟ ਲੈ ਕੇ ਦੇ।
ਖਾ ਰਹੇ ਆ ਬ੍ਰੈਡਾਂ ਬਰੂਡਾਂ। ਇਹ ਬ੍ਰੈਡਾਂ ਵਾਲੇ ਹੀ ਆ ਜੀ ਗੋਰੇ ਸਾਰੇ। ਕੌਫੀ ਪੀਓ, ਬ੍ਰੈਡ ਖਾਓ ਤੇ ਘਰ ਨੂੰ ਜਾਓ।
ਹੈ ਜੀ, ਤੁਸੀਂ ਸਵੇਰੇ ਅੱਜ ਕੀ ਖਾ ਕੇ ਆਏ?
ਆਹੀ ਬ੍ਰੈਡ ਵਾਲੇ ਹੀ ਆ।
ਹੈ?
ਕੁਛ ਨਹੀਂ, ਬਹੁਤਾ ਨਹੀਂ ਦੱਸੀਦਾ ਵਿਚਲੀਆਂ ਗੱਲਾਂ ਕੀ ਖਾਦਾ।
ਚਲੋ
ਸ਼ੂੜੇ ਸ਼ੂੜੇ ਨਹੀਂ ਲੈਣਾ ਕੋਈ ਵੀ ਸ਼ੂ।
ਐਤਕੀ ਵਿੰਟਰ ਸ਼ੂਜ਼ ਨਹੀਂ ਕੱਢੇ।
ਉਹ ਐਵੇਂ ਹੀ ਆ, ਸ਼ੋਸ਼ਾ ਹੀ ਆ। ਵਿੰਟਰ ਵੁੰਟਰ ਦੂਏ ਨਾਲ ਹੀ ਨਿਕਲ ਜਾਂਦਾ ਟਾਈਮ। ਜੇ ਕਿਤੇ ਦੂਰ ਦਾਰ ਜਾਣਾ ਹੋਵੇ ਨਾ, ਨਿਕਲ ਤੁਰ ਕੇ ਫੇਰ ਹੁੰਦਾ।
ਨਹੀਂ, ਪਰ ਏਦਾਂ ਆ ਨਾ। ਨਹੀਂ, ਪਰ ਉਹ ਗਿੱਲੇ ਹੋ ਜਾਂਦੇ।
ਜੇ ਤੁਸੀਂ ਗੱਡੀ 'ਚ ਉਤਰ ਕੇ ਨਾਲ ਹੀ ਕੰਮ ਤੇ, ਫੇਰ ਗੱਡੀ 'ਚ ਬਹਿ ਕੇ ਘਰ, ਉਹਨਾਂ ਕੀ ਵਿੰਟਰ ਸ਼ੂ ਪਾਉਣੇ? ਤਾਂ ਉੱਦੇ ਰੱਖੇ ਹੋ ਲੈ ਕੇ, ਕਰਨੇ ਕੀ ਆ।
ਨਹੀਂ, ਪਰ ਸਾਡੇ ਕੰਮ ਤੇ ਸਾਰੇ ਪੱਕੇ ਨੇ।
ਪਾਈ ਜਾਣ। ਉਹ ਫਿਰ ਚੱਕਰ ਇਹ ਆ, ਬੱਸ ਬੁੱਸ ਜਿਹੜੇ ਆਉਂਦੇ ਨਾ, ਉਹਨਾਂ ਨੂੰ ਔਖਾ ਹੁੰਦਾ। ਜਿਹੜਾ ਜਾਣਾ ਗੱਡੀਆਂ 'ਚ, ਉਹਨਾਂ ਨੂੰ ਨਹੀਂ ਕੋਈ ਐਡੀ ਗੱਲ।
ਲਓ ਜੀ, ਹੁਣ ਅਸੀਂ ਆ ਗਏ ਬਾਹਰ। ਇੱਥੇ ਪਾਰਕਿੰਗ ਹੈਗੀ ਆ, ਗੱਡੀ ਖੜ੍ਹੀ, ਪਰ ਅਸੀਂ ਹਲੇ ਥੋੜ੍ਹਾ ਜਿਹਾ ਹੋਰ ਸਮਾਨ ਲੈਣਾ ਹੁਣ। ਉਹ ਦੂਸਰੀ ਇੱਧਰ ਹੈਗੀ ਇੱਕ ਦੁਕਾਨ, ਉੱਥੇ ਜਾਣਾ ਪੈਣਾ।
ਇੱਕ ਵਾਰ ਇੱਥੇ ਕ੍ਰੋਸ ਕਿੱਥੇ ਕਰਾਂਗੇ?
ਉਹ ਤੇ ਹੈਗਾ ਰਾਹ ਕ੍ਰੋਸ ਕਰਨ ਨੂੰ। ਪਹਿਲਾਂ ਉਹ ਲਾਈਟਾਂ 'ਚ ਜਾਣਾ ਪੈਣਾ ਨਾ।
ਨਹੀਂ, ਇੱਧਰ ਸ਼ਾਰਟਕਟ ਸਿੱਧਾ।
ਨਹੀਂ, ਉਹ ਬਰਫ਼ ਆ ਨਾ ਮੂਹਰੇ, ਢੇਰ ਤਾਂ ਲੱਗੇ ਆ, ਸ਼ਾਰਟਕਟ ਕਿੱਥੋਂ ਲੱਭ ਜੂਗੀ? ਲਓ ਜੀ, ਆਹ ਦੇਖੋ ਢੇਰ ਲੱਗਿਆ ਬਰਫ਼ਾਂ ਦੇ। ਇਹ ਨਹੀਂ ਹੈਗਾ ਠੰਡ ਆ ਗਈ ਆ ਤੇ ਘਰੇ ਬਹਿ ਜਾਓ, ਕੰਮ ਇੱਥੇ ਚੱਲੀ ਜਾਣੇ ਆ, ਕੰਮ ਨਹੀਂ ਰੁਕਣੇ। ਨਾਲ ਨਿਆਣੇ ਸਕੂਲੇ ਵੀ ਜਾਂਦੇ, ਸਭ ਕੁਝ ਹੁੰਦਾ। ਹੁਣ ਇੱਥੋਂ ਲਾਈਟ ਕ੍ਰੋਸ ਕਰਦੇ ਅਸੀਂ।
ਰੁਕੀ, ਰੁਕੀ ਭਈਆ, ਭਈਆ, ਰੁਕੀ। ਅੱਛਾ, ਅੱਛਾ, ਰੁਕ ਜਾ। ਰੁਕ ਜਾ, ਰੁਕ ਜਾ, ਰੁਕ ਜਾ।
ਹੈਂ? ਐਨਕਾਂ ਤੇਰੀਆਂ ਕਿੱਥੇ, ਗੱਡੀ 'ਚ? ਚਲੋ, ਹੋ ਗਈ। ਆਹ ਅੰਦਰ, ਇਹਦੇ ਅੰਦਰ ਆ ਉਹ ਦੁਕਾਨ ਜਿੱਥੇ ਜਾਣਾ। ਸਮਾਨ ਜੋਰੇ ਦਾ ਥੋੜ੍ਹਾ ਜਿਹਾ ਰਹਿ ਗਿਆ, ਕਹਿੰਦੇ ਉਹ ਵੀ ਚਾਹੀਦਾ, ਲੈ ਕੇ ਆਉਂਦੇ ਅੰਦਰੋਂ। ਤੇਰੇ ਬਿਨਾਂ ਲੱਗਦਾ ਨਾ ਜੀ। ਆ ਜਾ, ਆ ਜਾ।
ਜਿਹਦੇ ਟਾਇਰ ਛੋਟੇ ਹੋਣੇ ਤੇ ਬਰਫ਼ 'ਚ ਹੀ ਫਸ ਜਾਵੇ।
ਕੀ?
ਰੇਹੜੀ।
ਹਾਂ, ਨਹੀਂ, ਨਹੀਂ ਨਿਕਲਦੀ ਫੇਰ ਰੇਹੜੀ, ਛੋਟੇ ਟਾਇਰ ਹੋਣ। ਧੁੱਪ ਵੀ ਚੜ੍ਹੀ ਆ ਤੇ ਠੰਡ ਵੀ ਬੜੀ ਆ। ਜਦੋਂ ਧੁੱਪ ਹੋਵੇ ਉਦੋਂ ਠੰਡ ਬਹੁਤ ਹੁੰਦੀ ਆ।
ਸਹੀ ਗੱਲ।
ਜੇ ਬੱਦਲਵਾਈ ਆ ਫੇਰ ਠੰਡ ਘੱਟ ਹੁੰਦੀ ਆ। ਲਓ ਜੀ, ਜੋਰਾ ਵੀ ਉੱਠ ਗਿਆ, ਭੁੱਕਣ ਹੋ ਗਿਆ ਜੋਰੇ। ਆਹ ਜਿਹੜੀ ਮੂੰਹ 'ਚ ਪਾਈ ਆ ਨਾ, ਇਹੀ ਲੱਭਦੇ ਪਏ ਆ ਜੀ ਇੱਥੋਂ। ਮੈਂ ਕਿਹਾ ਹੈ ਕਿੱਥੇ ਆ ਉਹ ਨਿੱਪਲਾਂ, ਪਤਾ ਹੈ? ਪਿੱਛੇ ਸੀਗੀਆਂ ਉਹ, ਮੈਨੂੰ ਇੰਨਾ ਪਤਾ। ਰੋਣ ਲੱਗ ਪਿਆ। ਰੈਫਰੀ, ਰੈਫਰੀ।
ਲਓ ਜੀ, ਹੁਣ ਅਸੀਂ ਆਏ ਇੱਥੇ ਖਾਣ ਪੈਪਸ pizza. ਭੁੱਖ ਬਹੁਤ ਲੱਗ ਗਈ ਹੈ। ਜੋਰ ਲੱਗੀ ਤੈਨੂੰ ਪੁੱਤ? ਮੁੰਨੀ, ਮੁੰਨੀ, ਮੁੰਨੀ। ਹਾਂ, ਆ ਇੱਥੇ ਐਂਟਰੈਂਸ। ਚਲੋ, ਚਲੋ। ਆਹ ਦੇਖੋ, ਕੰਗਸਬਰਗ ਪੈਪਸ pizza, ਇੱਧਰ ਆ pizza. ਮੇਰਾ ਦੱਸ ਤੂੰ ਕਹ ਦੋ ਬੰਦੇ ਆ। ਕਿੱਧਰ ਬਹਿਣਾ? ਨਹੀਂ, ਇੱਥੇ ਸਹੀ ਆ। ਆ ਬਾਹਰ sitte her bedre. Ja, ja.
Ja, ja, ja.
Ja, ja. ਲਓ ਜੀ, ਜੋਰਾ ਕਰ ਰਿਹਾ। ਲੈ। ਆ ਲੈ ਜੋਰੇ ਕਰ, ਹਵਾਸੀਆਂ ਨਾ ਮਾਰ। ਮਾਮੇ ਤੈਨੂੰ ਕੌਫੀ ਮੰਗਾ ਦਿੰਦੇ ਆ, ਪੀ ਲਈ।
ਚਾਕਲੇਟ ਸ਼ੇਕ ਪੀਣਾ?
ਆ ਇਹ ਤੂੰ ਪਹਿਲਾਂ ਆਰਡਰ ਕਰ ਲੈ ਆਪਣੇ ਲਈ।
ਵਾਰਮ ਸ਼ੋਕੋਲਾਦੇ।
ਚੱਲ ਲੈ। ਦੇਖ ਤਾਂ ਕੀ ਆ ਮੰਗਾਉਣਾ। ਚੱਲ।
ਗਰਮ ਆ ਹਲੇ, ਗਰਮ ਆ, ਗਰਮ ਆ, ਗਰਮ ਆ।
ਲਓ ਜੀ, ਅੱਧਾ ਕੁ ਸਮਾਨ ਤਾਂ ਆ ਗਿਆ। ਡਰਿੰਕ ਆ ਗਏ, ਪਲੇਟਾਂ, pizza ਰੱਖਣਾ ਇਹਦੇ ਉੱਤੇ, ਪੀਜ਼ੇ ਦਾ ਬੈੱਡ।
ਇਹ ਦੇਖੋ, ਦੇਖੋ ਕਰਦਾ ਕੀ।
ਆਹ ਦੇਖੋ, ਆਹ ਜੋਰੇ ਨੇ ਇਹਨੂੰ ਹੁਣ ਪੱਟਣਾ, ਜਿਹੜਾ ਮੂਹਰੇ ਸਟਿੱਕਰ ਲੱਗਾ। ਵੇਟ ਕਰ ਰਿਹਾ ਇਹਦੀ। ਓਏ ਜੋਕਰ, ਜੋਰਾ, ਜੋਰੇ, ਇੱਧਰ ਦੇਖ, ਜੋਰੇ। ਲਓ ਜੀ, ਆ ਗਿਆ ਫਾਈਨਲੀ ਚਿਕਨ ਵਾਲਾ pizza, chicken fly with extra jalapeño. ਹੁਣ ਇਹਨੂੰ ਕਰਦੇ ਆ ਫਲਾਈ ਇਹਦਾ, ਚਿਕਨ ਫਲਾਈ ਦਾ। ਜੋਰੇ, ਕਰਦੇ ਆ ਫਲਾਈ ਫੇਰ, ਹੈਂ? ਲਿਆ ਪਲੇਟਾਂ ਕੱਕ ਮੇਗਾ।
ਹਾਂਜੀ, ਇੱਕ ਮਿੰਟ, ਇਹ ਬੋਤਲ ਹੀ ਨਹੀਂ ਪੜਦਾ ਪਿਆ।
ਲਓ ਜੀ, ਖਾ ਲਿਆ, ਇੰਨਾ ਕੁ ਬਚ ਗਿਆ। ਵੱਡਾ ਸੀ ਬਹੁਤ ਤੇ ਹੁਣ ਇੰਨਾ ਰਹਿ ਗਿਆ। ਚਲੋ, ਜਿਹੜਾ ਰਹਿ ਗਿਆ ਤੇ ਰਹਿ ਗਿਆ। ਜੋਰਾ ਦੇ ਪਾ ਰਹੇ ਕੱਪੜੇ ਦੁਬਾਰਾ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਜੋਰੇ।
ਪਰ ਏਦਾਂ ਈ ਹੁਣ ਕੱਪੜੇ ਕੁਪੜੇ ਪਾਉਣ ਤੇ ਅੜੀ ਨਹੀਂ ਕਰਦਾ।
ਨਾ ਯਾਰ।
ਜਿੱਦਾਂ ਮਰਜ਼ੀ ਜੈਕਟ ਪਵਾ।
ਸਿਖਾਇਆ ਮੈਂ ਹੀ ਇਹਨੂੰ ਇਹ ਚੀਜ਼ ਕਿ ਕਦੀ ਅੜੀ ਨਹੀਂ ਕਰਨੀ ਜੈਕਟ ਵੇਲੇ। ਕਿਸਾਂ ਜੋਰੇ?
ਟੋਪੀ ਵੀ।
ਲਾਹੁਣੀ ਨਹੀਂ ਹੈਗੀ ਹੁਣ। ਆਹ ਦਿਖਾਉਣਾ ਇਹ ਚੀਜ਼ ਤੁਹਾਨੂੰ, ਆਹ ਦੇਖੋ, ਪੀਜ਼ੇ ਦੀ ਦੁਕਾਨ ਆ ਤੇ ਆਹ ਹਥੌੜੇ, ਛੈਣੀਆਂ, ਰੈਂਚ, ਪਤਾ ਨਹੀਂ ਕੀ ਕੀ ਰੱਖੀ ਬੈਠੇ ਆ ਇੱਥੇ ਟੇਬਲ ਦੇ ਵਿੱਚ, ਇਹਦੇ ਵਿੱਚ ਟੇਬਲ ਦੇ। ਇਹਨਾਂ ਕੱਸਦੇ ਆ ਲੱਗਦਾ ਪੀਜ਼ਾ ਪੂਜ਼ਾ ਇਹਨੂੰ, ਢਿੱਲਾ ਹੋ ਜਾਂਦਾ ਨਾ ਜਦੋਂ। ਆਹ ਦੇ। ਚਲੋ ਚੱਲੀਏ। ਇੱਕ ਹੋਰ ਰੈਸਟੋਰੈਂਟ ਹੈਗਾ ਅੰਦਰੋਂ ਅੰਦਰ ਹੀ, ਉਹ ਦੂਸਰੀ ਸਾਈਡ ਆ। ਤੇ ਦੋ ਰੈਸਟੋਰੈਂਟ ਆ ਇੱਥੇ ਬਣੇ ਹੋਏ ਇਕੱਠੇ। ਇੱਕ ਆਹ ਦੇਖੋ ਬਿਗ ਹਾਰਨ, ਉਹ ਇੱਧਰਲੀ ਸਾਈਡ ਆ, ਆਹ ਵਾਲਾ ਉਹਨਾਂ ਦਾ ਏਰੀਆ।
ਬਾਹਰ ਠੰਡ ਲੱਗੀ ਹੋਈ ਆ।
ਠੰਡ ਤਾਂ ਹੋਣੀ ਆ, ਹੋਰ ਗਰਮੀ ਆ। ਜੋਰੇ, ਇੱਧਰ ਦੇਖ। ਇੱਥੇ ਕੋਈ ਤਿਲਕੀ ਵੀ ਸੀਗੀ। ਤਿਲਕਣ ਬਹੁਤ ਹੁੰਦੀ ਕਈ ਵਾਰੀ ਆਹ ਗਲੀ ਜਿਹੀ ਚ। ਮੈਨੂੰ ਇੱਕ ਵਾਰੀ
ਮੈਂ ਇੱਥੇ ਡਿੱਗੀ ਵੀ ਸੀਗੀ।
ਡਿੱਗੀ ਸੀ?
ਜੇਬਾਂ 'ਚ ਹੱਥ ਹੀ ਸੀਗੇ, ਹੱਥ ਨਹੀਂ ਨਿਕਲੇ ਬਾਹਰ।
ਜੇਬਾਂ 'ਚ ਨਹੀਂ ਹੱਥ ਪਾਉਣੇ ਕਦੀ। ਆ ਗਈ ਗੱਡੀ ਪੀਜ਼ੇ ਵਾਲਿਆਂ ਦੀ, ਡਿਲੀਵਰੀ ਕਰਕੇ ਆਇਆ ਲੱਗਦਾ ਮੁੰਡਾ।
ਮਤਲਬ ਮੈਂ ਜੇਬਾਂ 'ਚ ਹੱਥ ਪਾ ਕੇ ਤੁਰੀ ਸੀਗੀ।
ਉਹ ਖੜੀ ਆਪਣੀ ਗਾੜੀ, ਘੋੜਾ ਗਾੜੀ। ਘੋੜਾ ਗਾੜੀ ਹੋਈ ਨਾ ਇਹ, ਘੋੜੇ ਵਾਲੀ ਗੱਡੀ, ਘੋੜਾ ਗਾੜੀ।
ਉਹ ਦੇਖੋ ਬੱਚੇ ਉੱਧਰ ਕਿੱਦਾਂ ਕਰਦੇ ਆ। ਉਹ ਦੇਖੋ ਛੋਟੇ ਜਿਹੇ ਬੱਚੇ ਨੂੰ ਸਿਖਾਉਂਦੇ ਪਏ ਆ।
ਇਹਨੂੰ ਫੜ।
ਉਹ ਦੇਖੋ ਉਹਦੇ।
ਲਓ ਜੀ, ਹੁਣ ਅਸੀਂ ਘਰ ਦੀ ਹੋ ਗਈ ਵਾਪਸੀ, ਹੁਣ ਚੱਲੇ ਘਰ ਨੂੰ ਤੇ ਜਾ ਕੇ ਕਰਦੇ ਆ ਰੈਸਟ ਥੋੜ੍ਹੀ।